Guys, welcome back my channel. ਮੈਂ ਕਿਰਨ ਆਪਣੇ ਚੈਨਲ ਕਿਰਨ ਹੋਮ ਵਲੌਗ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਕਰਦੀ ਹਾਂ। I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਗਾਇਸ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਹੈਲਪਫੁਲ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਵੀਡੀਓ ਵਿੱਚ ਲੈ ਕੇ ਆਈ ਹਾਂ ਮੈਂ ਕਿ ਘਰ ਵਿੱਚ ਹੀ ਆਪਾਂ ਫੇਸ਼ੀਅਲ ਸੌਰੀ bleach ਕਿਵੇਂ ਕਰੀਏ। ਆਪਾਂ ਜਦੋਂ ਬਾਹਰ ਪਾਰਲਰ ਵਗੈਰਾ 'ਚ ਫੇਸ਼ੀਅਲ ਕਰਾਉਂਦੇ ਹਾਂ, ਉਹ ਆਪਣੇ ਤੋਂ 100-200 ਰੁਪਈਆ ਲੈ ਲੈਂਦੇ ਆ। ਇਸ ਕਰਕੇ ਅੱਜ ਦੀ ਵੀਡੀਓ 'ਚ ਆਪਣੇ 100-200 ਰੁਪਈਏ ਬਚਣ ਵਾਲੇ ਆ ਅਤੇ ਮੈਂ ਤੁਹਾਨੂੰ ਦੱਸੂੰਗੀ ਆਪਾਂ ਘਰ ਵਿੱਚ ਹੀ ਆਸਾਨੀ ਵਿੱਚ ਹੀ ਕਿਵੇਂ bleach ਕਰ ਸਕਦੇ ਹਾਂ, ਕਿਉਂਕਿ ਮੈਂ ਘਰ ਵਿੱਚ ਹੀ bleach ਕਰਦੀ ਹਾਂ। ਜਿਵੇਂ ਮੈਂ ਕਰਦੀ ਹਾਂ ਉਹੀ ਵਾਲਾ ਅੱਜ ਮੈਂ ਤਰੀਕਾ ਜਿਹੜਾ ਹੈ ਤੁਹਾਡੇ ਨਾਲ ਸ਼ੇਅਰ ਕਰਨ ਵਾਲੀ ਹਾਂ ਅਤੇ ਤੁਸੀਂ ਪੂਰਾ ਵੀਡੀਓ ਨੂੰ ਪੂਰਾ ਦੇਖਣਾ ਹੈ ਅਤੇ ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਅਤੇ ਚਲੋ ਕਰਦੇ ਹਾਂ ਵੀਡੀਓ ਸ਼ੁਰੂ। ਗਾਇਸ, ਆਹ ਲਈ ਆ ਮੈਂ ਗੋਲਡ ਦੀ bleach ਅਤੇ ਆਪਾਂ ਕੋਈ ਵੀ ਤੁਸੀਂ ਜੇ ਤੁਹਾਡੇ ਫੇਸ ਜੋ ਵਧੀਆ ਲੱਗਦੀ ਹੈ, ਤੁਹਾਡੇ ਫੇਸ ਵਾਸਤੇ ਸੂਟ ਕਰਦੀ ਹੈ, ਉਹ ਤੁਸੀਂ bleach ਲੈ ਸਕਦੇ ਹੋ। ਮੈਂ ਗੋਲਡ ਮੈਨੂੰ ਜ਼ਿਆਦਾ ਸੂਟ ਕਰਦੀ ਹੈ, ਇਸ ਕਰਕੇ ਮੈਂ ਗੋਲਡ ਲੈ ਰਹੀ ਹਾਂ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਫਿੰਗਰ ਨਾਲ ਮਿਲਾ ਲਾਂਗੇ ਇਹਦੇ ਨਾਲ, bleach ਨਾਲ। ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਆ। ਗਾਇਸ, ਆਪਾਂ ਇਹਨੂੰ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਲਿਆ ਆ ਅਤੇ ਹੁਣ ਇਹਨੂੰ ਅਪਲਾਈ ਕਰਾਂਗੇ ਆਪਣਾ ਫੇਸ 'ਤੇ। ਤੁਸੀਂ ਚਾਹੋ ਤਾਂ ਇੱਥੇ ਕੁਛ ਬੰਨ੍ਹ ਸਕਦੇ ਹੋ, ਪਰ ਮੇਰੇ ਵਾਲ ਮੈਂ ਚੰਗੀ ਤਰ੍ਹਾਂ ਟਾਈ ਕਰ ਰੱਖੇ ਆ, ਇਸ ਕਰਕੇ ਮੈਨੂੰ ਲੋੜ ਨਹੀਂ ਹੈਗੀ। ਜੇ ਤੁਸੀਂ ਚਾਹੋ ਤਾਂ ਇੱਥੇ ਲਗਾ ਸਕਦੇ ਹੋ, ਕਿਉਂਕਿ ਇਹ ਵਾਲਾਂ 'ਤੇ ਲੱਗ ਜਾਂਦੀ ਹੈ ਅਤੇ ਮੈਂ ਇੱਥੇ ਕੁਛ ਵੀ ਨਹੀਂ ਲਗਾਉਂਗੀ। ਅਤੇ ਹੁਣ ਆਪਾਂ ਅਪਲਾਈ ਕਰਦੇ ਹਾਂ bleach ਨੂੰ ਆਪਣੇ ਫੇਸ 'ਤੇ। ਆਹ ਦੇਖੋ, ਚੰਗੀ ਤਰ੍ਹਾਂ ਅਪਲਾਈ ਕਰ ਲੈਣਾ ਫੇਸ 'ਤੇ, ਅੱਖਾਂ ਤੋਂ ਥੋੜ੍ਹਾ ਜਿਹਾ ਬਚਾ ਕੇ, ਕਿਉਂਕਿ ਅੱਖ 'ਤੇ ਜਲਣ ਹੋਣ ਲੱਗ ਜਾਂਦੀ ਹੈ ਅੱਖਾਂ ਕੋਲੇ। ਗਾਇਸ, ਇਸ ਨਾਲ ਆਪਣਾ ਟਾਈਮ ਵੀ ਔਰ ਪੈਸਿਆਂ ਦੀ ਬਚਤ ਵੀ ਹੁੰਦੀ ਹੈ। ਜਦੋਂ ਅਸੀਂ ਘਰ ਕਰਦੇ ਹਾਂ ਤਾਂ ਇਹਦੇ ਨਾਲ ਆਪਣੇ ਪੈਸੇ ਅਤੇ ਟਾਈਮ ਵੀ ਬਚਦਾ ਹੈ। ਕੁਛ ਨਹੀਂ ਕਰਨਾ, ਬਿਲਕੁਲ ਸਿੰਪਲ ਸਟੈਪ ਹੁੰਦੇ ਨੇ। ਦੇਖੋ, ਚੰਗੀ ਤਰ੍ਹਾਂ ਅਪਲਾਈ ਕਰ ਲੈਣਾ ਹੈ ਅੱਖਾਂ ਤੋਂ ਬਚਾ ਕੇ। ਦੇਖੋ, ਚੰਗੀ ਤਰ੍ਹਾਂ ਅਪਲਾਈ ਕਰ ਲਿਆ ਮੈਂ ਫੇਸ 'ਤੇ।
ਜਿੱਥੇ ਜਿੱਥੇ ਤੁਹਾਨੂੰ ਹੇਅਰ ਲੱਗ ਰਹੇ ਆਪਣੇ, ਉੱਥੇ ਤੇ ਤੁਸੀਂ ਲਗਾ ਸਕਦੇ ਹੋ। ਮੇਰੇ ਫੇਸ 'ਤੇ ਬਹੁਤ ਜ਼ਿਆਦਾ ਹੇਅਰ ਨੇ ਅਤੇ ਜਦੋਂ ਮੈਂ bleach ਕਰਦੀ ਹਾਂ ਉਦੋਂ ਮੈਨੂੰ ਪਤਾ ਲੱਗ ਜਾਂਦਾ ਕਿ ਮੇਰੀ bleach ਹੁਣ ਹੋ ਚੁੱਕੀ ਹੈ, ਕਿਉਂਕਿ ਜੋ ਮੇਰੇ ਫੇਸ 'ਤੇ ਹੇਅਰ ਨੇ ਉਹ ਬਰਾਊਨ ਹੋ ਜਾਂਦੇ ਆ। ਤੁਸੀਂ ਚਾਹੋ ਤਾਂ ਨੈਕ ਤੱਕ ਵੀ ਲਗਾ ਸਕਦੇ ਹੋ, ਬਟ ਮੈਂ ਨੈਕ 'ਤੇ ਨਹੀਂ ਲਾਉਂਗੀ, ਮੈਂ ਇਕੱਲੀ ਫੇਸ 'ਤੇ ਇਹ ਸਿਰਫ ਵੀਡੀਓ ਸ਼ੂਟ ਕਰਨ ਵਾਸਤੇ ਮੈਂ ਲਗਾ ਰਹੀ ਹਾਂ। ਗਾਇਸ, ਤੁਸੀਂ ਦੇਖ ਰਹੇ ਹੋ ਮੈਂ ਬਿਲਕੁਲ ਫੇਸ 'ਤੇ ਚੰਗੀ ਤਰ੍ਹਾਂ ਅਪਲਾਈ ਕਰ ਲਿਆ ਹੈ ਅਤੇ ਹੁਣ ਮੈਨੂੰ ਥੋੜ੍ਹੀ ਥੋੜ੍ਹੀ ਈਚਿੰਗ ਵੀ ਹੋਣ ਲੱਗ ਗਈ ਆ, ਕਿਉਂਕਿ ਮੈਨੂੰ ਥੋੜ੍ਹਾ ਜਲਨ ਹੋ ਰਹੀ ਹੈ ਫੇਸ 'ਤੇ। ਅਤੇ ਕੋਈ ਗੱਲ ਨਹੀਂ। ਅਤੇ ਅੱਖਾਂ 'ਚ ਪਾਣੀ ਵੀ ਆ ਰਿਹਾ ਆ, ਕਿਉਂਕਿ ਇਹ ਜਿਹੜਾ ਐਕਟੀਵੇਟਰ ਆ ਇਹ ਬਹੁਤ ਹੀ ਜ਼ਿਆਦਾ ਸਟਰੋਂਗ ਹੁੰਦਾ ਆ, ਇਸ ਕਰਕੇ ਤਾਂ ਹੀ ਇਹਨੂੰ ਅੱਖਾਂ ਤੋਂ ਬਚਾਉਣਾ ਚਾਹੀਦਾ ਆ। ਗਾਇਸ, ਹੁਣ ਅਸੀਂ ਇਹਨੂੰ ਰੱਖਣਾ ਹੈ 15 ਮਿੰਟ ਅਤੇ 15 ਮਿੰਟ ਬਾਅਦ ਅਸੀਂ ਚੰਗੀ ਤਰ੍ਹਾਂ ਰਗੜ ਕੇ ਪਾਣੀ ਨਾਲ ਇਹਨੂੰ ਵਾਸ਼ ਕਰ ਲਾਂਗੇ ਅਤੇ ਜੋ ਆਪਣੀ ਮੈਲ ਆ ਫੇਸ 'ਤੇ ਟੈਨਿੰਗ ਵਗੈਰਾ ਸਾਰੀ ਉਤਰ ਜਾਵੇਗੀ। ਅਤੇ ਚਲੋ 15 ਮਿੰਟ ਇਹਨੂੰ ਰੱਖਦੇ ਹਾਂ। ਗਾਇਸ, 15 ਮਿੰਟ ਹੋਣ ਵਾਲੇ ਆ ਅਤੇ ਆਪਾਂ ਥੋੜ੍ਹਾ ਜਿਹਾ ਹਟਾ ਕੇ ਦੇਖ ਲਾਂਗੇ ਇਹਨੂੰ ਕਿ ਆਪਣੇ ਫੇਸ 'ਤੇ ਬਰਾਊਨ ਹੇਅਰ ਹੋਏ ਜਾਂ ਨਹੀਂ। ਥੋੜ੍ਹਾ ਜਿਹਾ ਹਜੇ ਬਾਕੀ ਹੈ, ਇਹਨੂੰ 5 ਮਿੰਟ ਆਪਾਂ ਹੋਰ ਰਹਿਣ ਦਿੰਦੇ ਹਾਂ। ਗਾਇਸ, 10 ਤੋਂ 15 ਮਿੰਟ ਹੋ ਚੁੱਕੇ ਆ ਅਤੇ ਆਪਾਂ ਹੁਣ ਇਹਨੂੰ ਇਹਦੇ ਨਾਲ ਹਟਾ ਦਾਂਗੇ। ਪਹਿਲਾਂ ਆਪਾਂ ਚੈੱਕ ਕਰ ਲੈਣਾ ਹੈ ਕਿ ਬਰਾਊਨ ਹੋ ਗਏ ਕਿ ਨਹੀਂ ਹੇਅਰ। ਮੇਰੇ ਹੋ ਚੁੱਕੇ ਨੇ ਅਤੇ ਹੁਣ ਮੈਂ ਇਹਨੂੰ ਹਟਾ ਲੂੰਗੀ। ਪਹਿਲਾਂ ਆਪਾਂ ਇਹਦੇ ਨਾਲ ਹਟਾਵਾਂਗੇ। ਗਾਇਸ, ਇਹ ਆਪਾਂ ਨੂੰ 3 ਮਹੀਨਿਆਂ ਬਾਅਦ ਕਰਨੀ ਚਾਹੀਦੀ ਹੈ, ਕਿਉਂਕਿ ਮੈਂ ਇੰਨੀ ਇਹਨੂੰ ਯੂਜ਼ ਨਹੀਂ ਕਰਦੀ ਅਤੇ ਆਪਣੇ ਚਿਹਰੇ ਲਈ ਵੀ ਇੰਨੀ ਵਧੀਆ ਨਹੀਂ ਹੁੰਦੀ ਹੈ। ਬਟ ਜਦੋਂ ਆਪਾਂ ਕਿਤੇ ਜਾਣਾ ਹੁੰਦਾ ਐਮਰਜੈਂਸੀ ਅਤੇ ਆਪਾਂ ਨੂੰ ਵਿਆਹ ਸ਼ਾਦੀਆਂ 'ਚ ਜਾਣਾ ਪੈਂਦਾ, ਤਾਂ ਆਪਾਂ ਇਹਨੂੰ ਘਰ ਵਿੱਚ ਵੀ ਆਸਾਨੀ ਵਿੱਚ ਕਰ ਸਕਦੇ ਹਾਂ, ਆਸਾਨੀ ਨਾਲ ਕਰ ਸਕਦੇ ਹਾਂ। ਮੇਰੇ ਅੱਖਾਂ 'ਚੋਂ ਪਾਣੀ ਵੀ ਆ ਰਿਹਾ ਕਿਉਂਕਿ ਐਕਟੀਵੇਟਰ ਬਹੁਤ ਜ਼ਿਆਦਾ ਸਟਰੋਂਗ ਹੁੰਦਾ ਆ। ਹੁਣ ਕੀ ਕਰਨਾ ਹੈ, ਹੁਣ ਲੈਣਾ ਹੈ ਆਪਾਂ ਇੱਕ ਪਾਣੀ ਵਾਲਾ ਮੱਗ। ਇਹਦੇ ਵਿੱਚ ਆਪਾਂ ਥੋੜ੍ਹਾ ਕੋਸਾ ਜਿਹਾ ਪਾਣੀ ਲੈ ਲੈਣਾ, ਜਿਵੇਂ ਦਾ ਤੁਸੀਂ ਬਰਦਾਸ਼ਤ ਕਰ ਸਕਦੇ ਹੋ, ਅਤੇ ਇਹਨੂੰ ਲਾਉਣਾ ਆਪਣੇ ਹੱਥਾਂ 'ਤੇ ਅਤੇ ਉਹਨੂੰ ਲਾਉਣਾ ਚਿਹਰੇ 'ਤੇ, ਚੰਗੀ ਤਰ੍ਹਾਂ ਇਹਨੂੰ ਰਗੜ ਲੈਣਾ।
ਚੰਗੀ ਤਰ੍ਹਾਂ ਜਿਵੇਂ ਆਪਾਂ ਫੇਸ਼ੀਅਲ ਸਟੈਪ ਕਰਦੇ ਹਾਂ, ਉਵੇਂ ਇਹਨੂੰ ਇੱਕ ਵਾਰੀ ਪੂਰਾ ਉਹ ਕਰ ਲੈਣਾ ਆ। ਫੇਸ 'ਤੇ ਝੱਗ ਹੋਣਾ ਸਟਾਰਟ ਹੋ ਗਿਆ। ਚਿੱਕ 'ਤੇ ਆਪਾਂ ਚੰਗੀ ਤਰ੍ਹਾਂ ਐਵੇਂ ਅਪਲਾਈ ਕਰਾਂਗੇ। ਦੇਖੋ, ਜੋ ਆਪਣੀ ਸਾਰੀ ਮੈਲ ਵਗੈਰਾ ਆ, ਉਹ ਨਿਕਲ ਜੂਗੀ, ਟਾਈਨਿੰਗ ਵਗੈਰਾ, ਤੇ ਆਪਣਾ ਫੇਸ ਹੋ ਜਾਊਗਾ ਬਿਲਕੁਲ ਸਾਫ਼। ਤੇ ਆਪਾਂ ਨੂੰ 3 ਮਹੀਨਿਆਂ ਵਿੱਚ ਇੱਕ ਵਾਰੀ ਕਰ ਲੈਣੀ ਚਾਹੀਦੀ ਹੈ। ਤੇ ਗਾਇਸ, ਆਪਾਂ ਲੈਣਾ ਇੱਕ ਹੈਂਕੀ। ਤੁਸੀਂ ਚਾਹੋ ਤਾਂ ਤੁਹਾਡੇ ਕੋਲ ਸਪੰਜ ਹੈਗੀ ਹੈ ਤਾਂ ਸਪੰਜ ਨੂੰ ਯੂਜ਼ ਕਰ ਸਕਦੇ ਹੋ, ਪਰ ਮੈਂ ਲਵਾਂਗੀ ਹੈਂਕੀ। ਹੈਂਕੀ ਨੂੰ ਐਵੇਂ ਪਾਣੀ ਵਿੱਚ ਡੁਬੋ ਕੇ, ਐਵੇਂ ਪਾਣੀ 'ਚ ਡੁਬੋ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਆਪਣਾ ਫੇਸ ਜਿਹੜਾ ਉਹ ਆਪਾਂ ਸਾਫ਼ ਕਰ ਦੇਣਾ। ਦੇਖੋ ਗਾਇਸ, ਮੇਰੇ ਫੇਸ 'ਤੇ ਕਿੰਨਾ ਫਰਕ ਪੈ ਗਿਆ ਪਹਿਲਾਂ ਨਾਲੋਂ। ਚੰਗੀ ਤਰ੍ਹਾਂ ਇਹ ਆਪਾਂ ਪਾਣੀ ਵਿੱਚ ਡੁਬੋ ਕੇ, ਨਿਚੋੜ ਕੇ ਆਪਣਾ ਫੇਸ ਸਾਫ਼ ਕਰ ਲੈਣਾ। ਦੇਖੋ ਗਾਇਸ, ਰਿਜ਼ਲਟ ਤੁਹਾਡੇ ਸਾਹਮਣੇ ਹੈ। ਫੇਸ ਪਹਿਲਾਂ ਨਾਲੋਂ ਕਿੰਨਾ ਸਾਫ਼ ਹੋ ਚੁੱਕਿਆ ਹੈ ਸਿਰਫ 15 ਮਿੰਟ 'ਚ। ਤੇ ਆਪਾਂ ਇਸ ਤਰੀਕੇ ਨਾਲ ਘਰ ਵਿੱਚ bleach ਲਗਾ ਸਕਦੇ ਹਾਂ। ਦੇਖੋ ਗਾਇਸ, ਮੇਰੇ ਰਿਜ਼ਲਟ ਬਹੁਤ ਵਧੀਆ ਆਇਆ। ਤੁਸੀਂ ਦੇਖ ਸਕਦੇ ਹੋ, ਜੋ ਮੇਰੇ ਫੇਸ ਤੇ ਹੇਅਰ ਸੀ ਉਹ ਬਿਲਕੁਲ ਬਰਾਊਨ ਹੋ ਚੁੱਕੇ ਆ।
ਤੇ ਬਿਲਕੁਲ ਫੇਸ ਸਾਫ਼ ਹੋ ਚੁੱਕਿਆ ਹੈ। ਤੁਸੀਂ ਵੀ ਇਸ ਤਰ੍ਹਾਂ ਆਪਣੇ ਘਰ ਵਿੱਚ bleach ਕਰ ਸਕਦੇ ਹੋ ਤੇ ਉਹਦੇ ਨਾਲ ਤੁਸੀਂ ਪੈਸੇ ਵੀ ਬਚਾ ਸਕਦੇ ਹੋ ਤੇ ਆਪਣਾ ਟਾਈਮ ਵੀ ਬਚਾ ਸਕਦੇ ਹੋ। ਗਾਇਸ, ਤੁਹਾਨੂੰ ਅੱਜ ਦੀ ਵੀਡੀਓ ਸਾਡੀ ਕਿਵੇਂ ਲੱਗੀ, ਪਲੀਜ਼ ਕਮੈਂਟ 'ਚ ਜ਼ਰੂਰ ਦੱਸਿਓ ਤੇ ਜੇ ਤੁਸੀਂ ਸਾਡੇ ਚੈਨਲ ਤੇ ਨਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਗਾਇਸ, ਮੇਰਾ ਚੈਨਲ ਹਾਲੇ ਨਵਾਂ ਤੇ ਬਹੁਤ ਬਹੁਤ ਤੁਹਾਡੇ ਸਪੋਰਟ ਦੀ ਲੋੜ ਆ ਮੈਨੂੰ, ਤੇ ਪਲੀਜ਼ ਸਪੋਰਟ ਕਰਿਆ ਕਰੋ। Thank you very much, bye bye.